ਪੰਜ ਘੰਟਿਆਂ ਦੇ ਵਿੱਚ ਬਿਆਲੀ ਕੰਡਿਆਂ ਦੀ ਚੈਕਿੰਗ ਹੋਈ ਹੈ। ਜੀ ਹਾਂ, ਇਹ ਤਸਵੀਰਾਂ ਫਾਜ਼ਿਲਕਾ ਦੀ ਦਾਣਾ ਮੰਡੀ ਦੀਆਂ ਨੇ। ਪੰਜਾਬ ਦੀਆਂ ਮੰਡੀਆਂ ਵਿੱਚ ਝੋਨੇ ਦੇ ਸੀਜ਼ਨ ਦੀ ਆਮਦ ਨੂੰ ਦੇਖਦੇ ਹੋਏ ਕੰਟਰੋਲਰ ਲੀਗਲ ਮੈਟਰੋਲੋਜੀ ਵਿਭਾਗ ਪੰਜਾਬ ਵੱਲੋਂ ਦਾਣਾ ਮੰਡੀਆਂ ਵਿੱਚ ਫਸਲਾਂ ਦਾ ਤੋਲ ਕਰਨ ਵਾਲੇ ਕੰਡਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਲੀਗਲ ਮੈਟਰੋਲੋਜੀ ਵਿਭਾਗ ਦੇ ਇੰਸਪੈਕਟਰ ਧਰਮਿੰਦਰ ਕੁਮਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਮੰਡੀਆਂ ਦੇ ਵਿੱਚ ਫਸਲ ਦੀ ਆਮਦ ਤੋਂ ਪਹਿਲਾਂ ਹਰ ਸੀਜ਼ਨ ਆੜ੍ਹਤੀਆਂ ਵੱਲੋਂ ਵਰਤੇ ਜਾਣ ਵਾਲੇ ਕੰਡਿਆਂ ਦਾ ਨਿਰੀਖਣ ਕੀਤਾ ਜਾਂਦਾ ਹੈ ਅਤੇ ਉਹਨਾਂ ਦੇ ਲਾਇਸੈਂਸਾਂ ਨੂੰ ਰੀਨਿਊ ਕੀਤਾ ਜਾਂਦਾ ਹੈ। ਜੇਕਰ ਕਿਸੇ ਕੰਡੇ ਵਿੱਚ ਕੋਈ ਕੁਤਾਹੀ ਮਿਲਦੀ ਹੈ ਤਾਂ ਉਸ ਨੂੰ ਜੁਰਮਾਨਾ ਵੀ ਕੀਤਾ ਜਾਂਦਾ ਹੈ।
ਫਸਲ ਦੀ ਪ੍ਰਮੁੱਖਤਾ ਨੂੰ ਵੇਖਦੇ ਹੋਏ ਅੱਜ ਕਿਸਾਨਾਂ ਦੀ ਫਸਲਾਂ ਨੂੰ ਤੋਲਣ ਦੇ ਲਈ ਆੜ੍ਹਤੀ ਭਰਾਵਾਂ ਦੇ ਅੱਜ ਇਹ ਕੰਡੇ ਵੱਟੇ ਸਾਰੇ ਚੈੱਕ ਹੋ ਰਹੇ ਨੇ, ਮੋਹਰਬੰਦ ਹੋ ਰਹੇ ਨੇ। ਪਹਿਲੇ ਚੈੱਕ ਕੀਤਾ ਗਏ ਨੇ ਸਾਰੇ ਫਰਸ਼ੀ ਕੰਡੇ। ਵਿਭਾਗ ਵੱਲੋਂ ਕੈਂਪ ਲਾਇਆ ਗਿਆ ਸੀ। ਸਾਰੇ ਵਿਭਾਗ ਦੇ ਡ- ਜੋ ਮਨਜ਼ੂਰਸ਼ੁਦਾ ਲਾਇਸੈਂਸ ਹੋਲਡਰ ਨੇ, ਇਹਨਾਂ ਨੇ ਇਹਨਾਂ ਨੂੰ ਪਹਿਲੇ ਚੈੱਕ ਕੀਤਾ ਹੈ। ਮੇਰੇ ਵੱਲੋਂ ਫਿਰ ਵੈਰੀਫਾਈ ਹੋ ਕੇ ਇਹਨਾਂ ਨੂੰ ਲਾਇਸੈਂਸ ਇੱਕ ਸਾਲ ਲਈ ਜਾਰੀ ਕੀਤਾ ਜਾਏਗਾ। ਹਰ ਸਾਲ ਸੀਜ਼ਨ ਵਾਈਜ਼, ਕਣਕ ਦੇ ਸੀਜ਼ਨ 'ਚ ਵੀ ਤੇ ਝੋਨੇ ਦੇ ਸੀਜ਼ਨ 'ਚ ਵੀ। ਵਿਭਾਗ ਵੱਲੋਂ ਜਦੋਂ ਡਿਊਰਿੰਗ ਚੈਕਿੰਗ ਦੌਰਾਨ ਅਗਰ ਕੋਈ ਅਹ, ਕੋਤਾਹੀ ਪਾਈ ਜਾਂਦੀ ਹੈ ਤਾਂ ਉਹ ਤਾਂ ਲੀਗਲ ਮੈਟਰੋਲੋਜੀ ਐਕਟ ਦੇ ਅਧੀਨ ਜੋ ਬਣਦਾ ਜੁਰਮਾਨਾ ਹੈ, ਉਹ ਕੀਤਾ ਜਾਂਦਾ ਹੈ। ਲਗਭਗ ਇਸ ਟਾਈਮ ਅਸੀਂ ਪੰਜ ਘੰਟਿਆਂ ਦੇ ਅੰਦਰ ਲਗਭਗ ਛਿਆਲੀ ਕੁ ਕੰਡਾ, ਬਿਆਲੀ ਕੁ ਕੰਡਾ ਚੈੱਕ ਕੀਤਾ ਹੈ ਜੀ, ਤੇ ਮੋਸਟ ਹੰਡਰਡ ਪਰਸੈਂਟ ਸਹੀ ਹੈਗਾ ਤੇ ਉਹਨਾਂ ਨੂੰ ਚੈੱਕ ਕਰਕੇ ਮੋਹਰ ਬੰਦ ਕੀਤਾ ਗਿਆ। ਬਾਕੀ ਪੰਜ ਛੇ ਕੰਡੇ ਹੋਰ ਹੱਲੇ ਪਏ ਨੇ।